ਦੋਸਤੋ, ਕਿਤੇ ਤੁਸੀਂ ਸੋਚਿਆ ਹੈ ਕਿ ਇਹਨਾਂ ਜੀਵਾਂ ਦੇ ਇੰਨੇ ਕੰਨ ਵੱਡੇ ਕਿਉਂ ਹੁੰਦੇ ਹਨ? ਕੀ ਹੈ ਇਹਨਾਂ ਜੀਵਾਂ ਦੇ ਵੱਡੇ ਕੰਨ ਹੋਣ ਦਾ ਕਾਰਨ? ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਦੁਨੀਆ ਵਿੱਚ ਬਹੁਤ ਸਾਰੇ ਜੀਵ ਅਜਿਹੇ ਹਨ ਜਿਨ੍ਹਾਂ ਦੇ ਕੰਨ ਬਹੁਤ ਛੋਟੇ ਹਨ, ਪਰ ਕੁਝ ਜੀਵ ਅਜਿਹੇ ਹੁੰਦੇ ਹਨ ਜਿਨ੍ਹਾਂ ਦੇ ਕੰਨ ਬਹੁਤ ਵੱਡੇ ਹੁੰਦੇ ਹਨ। ਆਓ ਜਾਣਦੇ ਹਾਂ ਅਜਿਹਾ ਕਿਉਂ ਹੁੰਦਾ ਹੈ। ਵੱਡੇ ਕੰਨਾਂ ਵਾਲੇ ਜੀਵਾਂ ਵਿੱਚ ਹਾਥੀ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ ਹੈ। ਹਾਥੀ ਦੇ ਕੰਨ 2 ਮੀਟਰ ਤੋਂ 3 ਮੀਟਰ ਤੱਕ ਲੰਬੇ ਹੁੰਦੇ ਹਨ। ਅਫਰੀਕੀ ਹਾਥੀਆਂ ਦੇ ਕੰਨ ਸਭ ਤੋਂ ਲੰਬੇ ਹੁੰਦੇ ਹਨ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਕੰਨ ਨਾ ਸਿਰਫ ਹਾਥੀ ਨੂੰ ਸੁਣਨ ਵਿੱਚ ਮਦਦ ਕਰਦੇ ਹਨ, ਸਗੋਂ ਇਸ ਦੇ ਨਾਲ ਹੀ ਇਹ ਹਾਥੀ ਦੇ ਸਰੀਰ ਦੇ ਤਾਪਮਾਨ ਨੂੰ ਵੀ ਕੰਟਰੋਲ ਕਰਨ ਵਿੱਚ ਮਦਦ ਕਰਦੇ ਹਨ। ਦੂਜੇ ਨੰਬਰ ਤੇ ਆਉਂਦਾ ਹੈ ਆਸਟ੍ਰੇਲੀਆ ਵਿੱਚ ਰਹਿਣ ਵਾਲਾ ਲਾਲ ਕੰਗਾਰੂ। ਲਾਲ ਕੰਗਾਰੂ ਦੁਨੀਆ ਦੇ ਸਭ ਤੋਂ ਵੱਡੇ ਕੰਗਾਰੂਆਂ ਵਿੱਚੋਂ ਇੱਕ ਹੈ। ਇਹਨਾਂ ਦਾ ਕੱਦ 5 ਤੋਂ 6 ਫੁੱਟ ਤੱਕ ਹੁੰਦਾ ਹੈ। ਇਹਨਾਂ ਦੇ ਵੱਡੇ ਕੰਨ ਉਹਨਾਂ ਨੂੰ ਨੇੜਲੇ ਸ਼ਿਕਾਰੀਆਂ ਤੋਂ ਅਤੇ ਖਤਰਿਆਂ ਤੋਂ ਬਚਣ ਲਈ ਮਦਦ ਕਰਦੇ ਹਨ। ਫੈਨਿਕ ਫਾਕਸ ਤੀਜੇ ਨੰਬਰ ਤੇ ਆਉਂਦਾ ਹੈ। ਇਹ ਜਾਨਵਰ ਦੇਖਣ ਵਿੱਚ ਬਹੁਤ ਛੋਟਾ ਹੈ, ਪਰ ਇਸ ਦੇ ਸਰੀਰ ਦੇ ਹਿਸਾਬ ਨਾਲ ਇਹਨਾਂ ਦੇ ਕੰਨ ਬਹੁਤ ਲੰਬੇ ਹੁੰਦੇ ਹਨ। ਇਹ ਜੀਵ ਉੱਤਰੀ ਅਫਰੀਕਾ ਦੇ ਸਹਾਰਾ ਰੇਗਿਸਤਾਨ ਵਿੱਚ ਪਾਇਆ ਜਾਂਦਾ ਹੈ। ਇਸ ਦੇ ਵੱਡੇ ਕੰਨ ਸ਼ਿਕਾਰੀ ਲੱਭਣ ਵਿੱਚ ਇਸ ਨੂੰ ਮਦਦ ਕਰਦੇ ਹਨ। ਚੌਥੇ ਨੰਬਰ ਤੇ ਆਉਂਦਾ ਹੈ ਅਡਾਰਬਰਕ। ਇਹ ਅਫਰੀਕਾ ਦੇ ਸਭ ਤੋਂ ਵੱਡੇ ਕੀੜੇ ਮਕੌੜੇ ਖਾਣ ਵਾਲਾ ਜੀਵ ਹੈ। ਇਹ 3 ਤੋਂ 4 ਫੁੱਟ ਲੰਬੇ ਜੀਵ ਹਾਥੀਆਂ ਨਾਲ ਸੰਬੰਧਿਤ ਹਨ ਅਤੇ ਕੀੜੀਆਂ ਤੋਂ ਲੈ ਕੇ ਦੀਮਕ ਤੱਕ ਸਭ ਕੁਝ ਖਾਂਦੇ ਹਨ। ਇਹਨਾਂ ਦੇ ਲੰਬੇ ਕੰਨ ਸ਼ਿਕਾਰੀਆਂ ਤੋਂ ਬਚਣ ਲਈ ਇਹਨਾਂ ਦੀ ਮਦਦ ਕਰਦੇ ਹਨ। ਪੰਜਵੇਂ ਨੰਬਰ ਤੇ ਆਉਂਦਾ ਹੈ ਕੈਰਾਕਲ। ਦੋਸਤੋ, ਇਹ ਬਿੱਲੀ ਜਾਤੀ ਦਾ ਇੱਕ ਜੀਵ ਹੈ। ਇਸ ਦੇ ਕੰਨ ਬਹੁਤ ਆਕਰਸ਼ਿਤ ਹੁੰਦੇ ਹਨ। ਇਹ ਜਾਨਵਰ ਕਰੀਬ 3.5 ਫੁੱਟ ਲੰਬੇ ਹੁੰਦੇ ਹਨ ਅਤੇ ਸ਼ਿਕਾਰ ਕਰਨ ਵਿੱਚ ਮਾਹਿਰ ਹੁੰਦੇ ਹਨ। ਇਹਨਾਂ ਦੇ ਵੱਡੇ ਕੰਨ ਸ਼ਿਕਾਰ ਵਿੱਚ ਇਹਨਾਂ ਦੀ ਮਦਦ ਕਰਦੇ ਹਨ।